ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਗ੍ਰੰਥ ਸਾਹਿਬ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਹੁਣ ਤੇ ਗੁਰੂ ਦੀ ਬੜੀ ਕਿਰਪਾ ਸਭ ਦੇ ਪਰਿਵਾਰਾਂ ਤੇ। ਤੇ ਕੁਝ ਪਰਿਵਾਰ ਇਹੋ ਜਿਹੇ ਹੈਗੇ ਜਿਹੜੇ ਵਹਿਮਾਂ ਭਰਮਾਂ ਦੇ ਵਿੱਚ ਪੈਂਦੇ ਆ। ਜੇ ਬਿੱਲੀ ਰਾਹ ਕੱਟ ਜੇ ਉਹਦਾ ਭਰਮ, ਛਿੱਕ ਕੋਈ ਮਾਰੇ ਉਹਦਾ ਭਰਮ, ਜੇ ਕੋਈ ਦੁੱਧ ਪੀ ਕੇ ਜਾਵੇ ਤੇ ਕਹਿੰਦੇ ਦਹੀਂ ਖਾ ਕੇ ਜਾਓ, ਇਹ ਚੰਗਾ ਏ। ਵੀਰਵਾਰ ਕੱਪੜੇ ਨਹੀਂ ਧੋਣੇ, ਕੋਈ ਖਾਲੀ ਭਾਂਡਾ ਲੈ ਕੇ ਨਾ ਲੰਘੇ। ਤੇ ਵਾਹਿਗੁਰੂ ਜੀ, ਇਹ ਸਾਰੇ ਵਹਿਮ ਭਰਮ ਆ, ਇਹਨਾਂ ਵਹਿਮਾਂ ਭਰਮਾਂ ਤੋਂ ਆਪਾਂ ਦੂਰ ਰਹਿਣਾ ਜੀ। ਜੇ ਕੁਝ ਵੱਧ ਘੱਟ ਬੋਲਿਆ ਜਾਵੇ ਤੇ ਮਾਫੀ ਦੇਣੀ ਮੈਨੂੰ ਪਹਿਲਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਹਿਮਾਂ ਦੀ ਮਾਰੀ ਦੁਨੀਆ, ਪੈ ਗਈ ਕਰਾਏ ਦੁਨੀਆ। ਵਹਿਮਾਂ ਦੀ ਮਾਰੀ ਦੁਨੀਆ, ਪੈ ਗਈ ਕਰਾਏ ਦੁਨੀਆ। ਕੌਣ ਸਮਝਾਏ ਜੀ, ਪੈ ਗਈ ਕਰਾਏ ਦੁਨੀਆ। ਤੁਰਨ ਲੱਗਿਆਂ ਛਿੱਕ ਜੇ ਆਵੇ, ਬੰਦਾ ਖੜ੍ਹਾ ਰਹਿ ਹੀ ਜਾਵੇ। ਬਿੱਲੀ ਜੇ ਕੱਟ ਜੇ ਰਾਹ, ਸਭ ਦੇ ਸੁੱਕ ਜਾਂਦੇ ਸਾਹ। ਕੌਣ ਸਮਝਾਵੇ ਜੀ, ਪੈ ਗਈ ਕਰਾਏ ਦੁਨੀਆ। ਵੀਰਵਾਰ ਨਹੀਂ ਕੱਪੜੇ ਧੋਣੇ, ਐਤਵਾਰ ਗਹਿਣੇ ਪਾਉਣੇ। ਬੁੱਧ ਕੰਮ ਹੁੰਦੇ ਸ਼ੁੱਧ, ਤੁਰਨ ਲੱਗੇ ਪੀਓ ਨਾ ਦੁੱਧ। ਕੌਣ ਸਮਝਾਵੇ ਜੀ, ਪੈ ਗਈ ਕਰਾਏ ਦੁਨੀਆ। ਤੁਰਨ ਲੱਗੇ ਦਹੀਂ ਜੇ ਖਾਵੋ, ਵਿਗੜੇ ਸਭ ਕੰਮ ਬਣਾਓ। ਤੁਰਨ ਲੱਗਿਆਂ ਦਹੀਂ ਜੇ ਖਾਵੋ, ਵਿਗੜੇ ਸਭ ਕੰਮ ਬਣਾਓ। ਵਹਿਮਾਂ ਦੀ ਖੇਡ ਰਚਾਈ, ਅੱਜ ਕੰਮ ਤਾਂ ਬਣ ਜਾਊ ਭਾਈ। ਕੌਣ ਸਮਝਾਵੇ ਜੀ, ਵਹਿਮਾਂ ਦੀ ਮਾਰੀ ਦੁਨੀਆ। ਖਾਲੀ ਕੋਈ ਭਾਂਡਾ ਲੈ ਲੰਘੇ, ਕੰਮ ਵਿੱਚ ਪੈ ਜਾਣ ਪੰਗੇ। ਭਰ ਕੇ ਕੋਈ ਚੀਜ਼ ਲਿਆਵੇ, ਉਹਦਾ ਕੰਮ ਬਣ ਹੀ ਜਾਵੇ। ਕੌਣ ਸਮਝਾਏ ਜੀ, ਵਹਿਮਾਂ ਦੀ ਮਾਰੀ ਦੁਨੀਆ। ਵਹਿਮਾਂ ਦੀ ਮਾਰੀ ਦੁਨੀਆ, ਪੈ ਗਈ ਕਰਾਏ ਦੁਨੀਆ। ਸਤਿਗੁਰ ਜੀ ਕਿਰਪਾ ਕਰ ਦੋ, ਕਿਹੜਾ ਸਮਝਾਏ ਜੀ, ਪੈ ਗਈ ਕਰਾਏ ਦੁਨੀਆ। ਸਤਿਗੁਰ ਜੀ ਕਿਰਪਾ ਕਰ ਦੋ, ਸਭ ਦੇ ਜੀ ਵਹਿਮ ਹੀ ਕੱਢ ਦੋ। ਸਤਿਗੁਰ ਜੀ ਕਿਰਪਾ ਕਰ ਦੋ, ਸਭ ਦੇ ਹੀ ਵਹਿਮ ਜੀ ਕੱਢ ਦੋ। ਬਾਣੀ ਨੂੰ ਮਨ ਵਿੱਚ ਜੜ ਦੋ, ਕੌਣ ਸਮਝਾਏ ਜੀ, ਪੈ ਗਈ ਕਰਾਏ ਦੁਨੀਆ। ਵਹਿਮਾਂ ਦੀ ਮਾਰੀ ਦੁਨੀਆ, ਪੈ ਗਈ ਕਰਾਏ ਦੁਨੀਆ। ਕੌਣ ਸਮਝਾਏ ਜੀ, ਪੈ ਗਈ ਕਰਾਏ ਦੁਨੀਆ।
ਵਾਹਿਗੁਰੂ ਜੀ, ਮੈਂ ਕਵਿਤਾ ਪਿਛਲੇ ਸਾਲ ਵੀ ਬੋਲੀ ਸੀ ਤੇ ਮੈਂ ਕਿਸੇ ਦੇ ਕਹਿਣ ਤੇ ਫਿਰ ਦੁਬਾਰਾ ਬੋਲੀ ਆ ਜੀ। ਤੇ ਜੇ ਕੁਝ ਵੱਧ ਘੱਟ ਬੋਲਿਆ ਜਾਵੇ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।